ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਕੜੀ ਦੇ ਅਧੀਨ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਅ, ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਅਜਨਾਲਾ ਦੀ ਸੁਚੱਜੀ ਅਗਵਾਈ ਦੇ ਵਿੱਚ ਅਸੀਂ ਇਸ ਅ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਲੜੀ ਦੇ ਵਿੱਚ ਅਗੇਨ ਕੰਮ ਕਰਦਿਆਂ ਕੱਲ ਜਿਹੜਾ ਸੀਐਮ ਵੱਲੋਂ ਨੰਬਰ ਜਾਰੀ ਹੋਇਆ ਵਾ ਅ, ਸੇਫ ਪੋਰਟਲ ਵਾਲਾ, ਉਹਦੇ ਵਿੱਚ ਇਹ ਬੰਦਿਆਂ ਦੀ ਸ਼ਿਕਾਇਤ ਕੀਤੀ ਸੀ ਪਿੰਡ ਵਾਸੀਆਂ ਨੇ ਵੀ ਇਹ ਨਸ਼ਾ ਤਸਕਰੀ ਤੋਂ ਨਹੀਂ ਬਾਜ ਆਉਂਦੇ। ਫਿਰ ਕੱਲ ਅਸੀਂ ਇਹਨਾਂ ਨੂੰ ਦੋ ਜੀਆਂ ਨੂੰ ਵੀਹ ਗ੍ਰਾਮ ਹੈਰੋਇਨ ਤੇ ਡਰੱਗ ਮਨੀ ਸਮੇਤ ਜਿਹੜਾ ਵਾ ਰੰਗੇ ਹੱਥੀਂ ਕਾਬੂ ਕਰਕੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਇਕਿਆਸੀ ਦਰਜ ਕੀਤਾ ਵਾ NDPS Act ਦੇ ਅਧੀਨ, ਤੇ ਅ, ਇਹਨਾਂ ਨੂੰ ਜਿਹੜੀ ਆ ਮਜੀਦ ਪੁੱਛਗਿੱਛ ਵਾਸਤੇ ਅਸੀਂ ਰਿਮਾਂਡ ਤੇ ਲਿਆ ਵਾ। ਤੇ ਜਦੋਂ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਸੀ, ਮੁੱਢਲੀ ਪੁੱਛਗਿੱਛ, ਉਦੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਚਾਚੇ ਦਾ ਮੁੰਡਾ ਇੱਕ ਹੋਮਗਾਰਡ ਦੇ ਵਿੱਚ ਜਵਾਨ ਆ, ਅਜੇ ਉਹਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਆ। ਉਹਦਾ ਲੜਕਾ ਜਿਹੜਾ ਵਾ ਥੋੜੇ ਦਿਨ ਪਹਿਲਾਂ ਜ਼ਮਾਨਤ ਤੇ ਆਇਆ ਵਾ ਤੇ ਉਹ ਇਹਨਾਂ ਨੂੰ ਹੈਰੋਇਨ ਲਿਆ ਕੇ ਦਿੰਦਾ ਵਾ ਤੇ ਇਹ ਗਾਂਹ ਤਸਕਰੀ ਕਰਦੇ ਆ ਹੈਰੋਇਨ ਦੀ। ਤੇ
ਪਹਿਲਾਂ ਦੇ ਵੀ
ਰਿਸ਼ਤੇ ਵਿੱਚ ਕੀ ਲੱਗਦੇ ਆਪਣੇ ਇਹ?
ਇਹ ਦੋਵੇਂ ਪਤੀ ਪਤਨੀ ਆ ਜੀ।
ਪਹਿਲਾਂ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਹੈ?
ਬਿਲਕੁਲ ਜੀ, ਹਾਂਜੀ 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 ਇਹ ਸਾਰੇ ਦੋ ਪਰਿਵਾਰਾਂ ਤੇ ਪਰਚੇ ਬਹੁਤ ਦਰਜ ਆ ਜੀ।
ਇਸ ਤੋਂ ਪਹਿਲਾਂ ਵੀ ਕੋਈ ਮੁਕੱਦਮਾ ਦਰਜ?
ਇਹ ਕੀ ਕਰ- ਕਿਵੇਂ ਕਰਦੇ ਸੀ ਨਸ਼ਾ ਤਸਕਰੀ, ਕਿਵੇਂ ਕਰਦੇ ਸੀ?
ਇਹ ਅ, ਛੋਟੀਆਂ ਬਣਾ ਕੇ ਬਿਟਸ ਜਿਹੜੀਆਂ ਸੀ ਤੇ ਲੋਕਾਂ ਨੂੰ ਅ, ਸੇਵ ਸੇਲ ਕਰਦੇ ਸੀ। ਕੱਲ ਜਿਹੜੇ ਇਹਨਾਂ ਤੋਂ ਲੈ ਕੇ ਹੈਰੋਇਨ ਦੋ ਨੌਜਵਾਨ ਪੀ ਰਹੇ ਸੀਗੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ, ਉਹਨਾਂ ਨੂੰ ਅਸੀਂ ਐਡਮਿਸ਼ਨ ਸੈਂਟਰ ਉੱਥੇ ਕਰਾਇਆ ਵਾ, ਐਡਿਕਟ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਵਾ।